ਰਾਤ ਨੂੰ ਵੀ ਅ, ਜੰਮੂ ਕਸ਼ਮੀਰ ਤੋਂ ਲੈ ਕੇ ਪੂਰੇ ਪੰਜਾਬ ਦੇ ਜਿਹੜੇ ਨਾਲ ਲੱਗਦੇ ਹਿੱਸੇ ਨੇ, Pakistan ਨੇ ਆਪਣੀ ਨਾਪਾਕ ਹਰਕਤ ਕੀਤੀ, ਜਿਹਦਾ ਮੂੰਹ ਤੋੜਵਾਂ ਜਵਾਬ ਸਾਡੇ ਦੇਸ਼ ਦੀਆਂ ਸੈਨਾਵਾਂ ਨੇ ਦਿੱਤੀਆਂ। ਚਾਹੇ ਉਹ ਸਾਡੇ ਜਿਹੜੇ ਡਿਫੈਂਸਿਵ ਸੀਗੇ ਅ, ਜਿਹੜੇ ਇਕਵਿਪਮੈਂਟ, ਚਾਹੇ ਐਸ ਫੋਰ ਹੰਡਰਡ ਹੈ ਜਾਂ ਉਹਦੇ ਨਾਲ ਲੱਗਦੇ ਹੋਰ ਨੇ, ਉਹਨਾਂ ਸਾਰਿਆਂ ਨੇ ਉਹ ਉਹ ਜਿਹੜੀਆਂ ਮਿਜ਼ਾਈਲਾਂ ਉਹਨਾਂ ਨੇ ਅ, ਇਹ ਭਾ- Bharat ਦੇ ਵੱਲ ਮੋੜੀਆਂ, ਉਹਨਾਂ ਸਾਰਿਆਂ ਨੂੰ ਇੰਟਰਸੈਪਟ ਕੀਤਾ ਔਰ ਬਹੁਤ ਵੱਡੀ ਤਾਕਤ ਜਿਹੜੀ ਹੈ Bharat ਦੀ, ਉਹ ਉੱਭਰ ਕੇ ਸਾਹਮਣੇ ਆਈ ਹੈ। ਔਰ ਉਸ ਤੋਂ ਬਾਅਦ ਜੋ ਕਾਊਂਟਰ ਅਟੈਕ ਕੀਤਾ ਹੈ ਭਾਰਤੀ ਸੈਨਾਵਾਂ ਨੇ, Pakistan ਦੇ ਪਰਖੰਚੇ ਉਡਾ ਕੇ ਰੱਖ ਦਿੱਤੇ। Pakistan ਨੂੰ ਦੱਸ ਦਿੱਤਾ ਵੀ ਹਿੰਦੁਸਤਾਨ ਦੀ ਜਿਹੜੀ ਪਾਵਰ ਹੈ, ਉਹ ਕਿਸ ਤਰ੍ਹਾਂ ਦੀ ਪਾਵਰ ਹੈ। ਪੂਰੇ Pakistan ਦੇ ਵਿੱਚ ਅੱਜ Pakistan ਦੀਆਂ ਜਿਹੜੇ ਬਹੁਤ ਵੱਡੇ ਵੱਡੇ ਸ਼ਹਿਰ ਨੇ, ਉਹਨਾਂ ਨੂੰ ਮਲੀਆਮੇਟ ਕਰਕੇ ਰੱਖ ਦਿੱਤਾ ਹੈ। ਔਰ ਆਉਣ ਵਾਲਾ ਸਮਾਂ, ਅਗਰ- ਅਗਰ ਜੇ Pakistan ਨਾ ਸੁਧਰਿਆ ਤਾਂ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਹੋਰ ਵੀ ਭਿਅੰਕਰ ਹੋਏਗਾ।
Pakistan ਜੋ ਕਰਦਾ ਹੈ, ਇਹ ਗਲ ਗਲ- ਗਲਤ ਕਰਦਾ ਹੈ। ਇਹ ਸੋਚ ਸਮਝ ਤੋਂ ਵ- ਤੇ ਇਹ ਸੋਚ ਸਮਝ ਕੇ ਨਹੀਂ ਕਰਦਾ ਕੋਈ। ਤੇ ਜੇ ਥੋੜ੍ਹੀ ਜਿਹੀ ਸੋਚ ਆਪਣੇ ਕੋਲ ਰੱਖੇ ਨਾ, ਤੇ ਇਹ ਇੰਡੀਆ ਨਾਲ ਪੰਗਾ ਨਾ ਲਏ। ਜੇ ਪਿਛਲੀ ਵਾਰ ਜੇ ਪਿਛਲੀਆਂ ਦੋ ਜੰਗਾਂ ਹੋਈਆਂ ਨੇ, ਦੋ ਜੰਗਾਂ ਦੇ ਵਿੱਚ ਉਹਨੂੰ ਸਬਕ ਸਿੱਖ ਲੈਣਾ ਚਾਹੀਦਾ ਹੈ। ਉਹਦੇ ਮੁਤਾਬਕ ਇਹਨੂੰ ਆਪਣੀ ਸੋਚ ਦੇ ਮੁਤਾਬਕ ਫਿਰ ਐਕਸ਼ਨ ਐਕਸ਼ਨ ਦਾ ਰਿਐਕਸ਼ਨ ਹੋਣਾ ਚਾਹੀਦਾ।
ਰਾਤੀ ਜੋ ਡਰੋਨ ਜਾਂ ਮਿਜ਼ਾਈਲ ਹਮਲੇ ਕੀਤੇ?
ਹਾਂਜੀ, ਉਹ ਬੇਵਕੂਫ ਹੈ, ਡਰੋਨ ਹਮਲੇ ਕਰਦਾ, ਉਹਨੂੰ ਪਤਾ ਹੀ ਨਹੀਂ ਕਿ ਪਾਕ ਹਿੰਦੁਸਤਾਨ ਦੀ ਤਾਕਤ ਕਿੰਨੀ ਹੈ। ਐਵੇਂ ਹਵਾ 'ਚ ਮਾਰੀ ਜਾਂਦਾ ਤੇ ਮਾਰੀ ਜਾਂਦਾ ਗੱਲਾਂ ਗੱਲਾਂ ਵੀ ਗੱਲ ਹੀ ਕੋਈ ਨਹੀਂ। ਜਿਹੜੀ ਚੀਜ਼ ਉਹ ਕਰਦਾ ਹੈ, ਉਹ ਪਹਿਲਾਂ ਹੀ ਉਹਦਾ ਬੇੜਾ ਉਹਦੇ ਤੋਂ ਉਹਦਾ ਜਵਾਬ ਉਹਨੂੰ ਮਿਲ ਜਾਂਦਾ ਉਹਨੂੰ। ਇਸ ਕਰਕੇ ਉਹਨੂੰ ਸੋਚ ਸਮਝ ਕੇ ਹੀ ਜੋ ਕਰਨਾ ਚਾਹੀਦਾ ਕਰਨਾ ਚਾਹੀਦਾ। ਜਿਹੜਾ ਵੀ ਉਹ ਕੰਮ ਕਰੇਗਾ, ਉਹ ਉਹਦੇ ਤੇ ਮੁੜ ਕੇ ਰਿਐਕਸ਼ਨ ਉਹਦਾ ਅੱਛੇ ਦਾ ਰਿਐਕਸ਼ਨ ਹੋਵੇਗਾ ਉਹਦੇ ਤੇ। ਇਸ ਕਰਕੇ ਜੋ ਕ- ਕਰ ਰਿਹਾ, ਨਜਾਇਜ਼ ਕਰ ਰਿਹਾ, ਤੇ ਜੇ ਪੰਗਾ ਲੈ ਰਿਹਾ ਇੰਡੀਆ ਨਾਲ, ਲ- ਨਜਾਇਜ਼ ਲੈ ਰਿਹਾ। ਤੇ ਇੰਡੀਆ ਦੇ ਨਾਲ ਜਿੰਨੀ ਦੇਰ, ਕਿੰਨੀ ਦੇਰ ਇੰਡੀਆ ਨਾਲ ਅੱਗੇ ਮੈਚ ਨਹੀਂ ਚੱਲ ਸਕਿਆ, ਹੋਰ ਕਿੰਨੀ ਦੇਰ ਚੱਲਦਾ? ਚਾਰ ਪੰਜ ਛੇ ਦਿਨ ਚੱਲੂ, ਪੱਲੇ ਇਹਦੇ ਕੱਖ ਹੈ ਨਹੀਂ। ਇਹਨੇ ਫਿਰ ਬਾਈ ਤਰਲੇ ਕਰਕੇ ਵਿੱਚ ਬੰਦੇ ਪਾ ਕੇ ਕੰਟੀ ਨੂੰ ਪਾ ਕੇ, ਮੇਰੀ ਸੁਲਾਹ ਕਰਾਓ ਜੀ, ਇਹ ਕਰਾਓ, ਉਹ ਕਰਾਓ, ਗੱਲ ਫਿਰ ਕਿਤੇ ਇੱਥੇ।
ਲੋਕਾਂ ਨੂੰ ਕੋਈ ਡਰ ਨਹੀਂ, ਖੌਫ ਨਹੀਂ। ਇਹ ਡਿਊ ਟੂ ਇੰਡੀਅਨ ਆਰਮੀ ਸਸ਼ਕਤ ਹਾਂ ਅਸੀਂ, ਲੜਨ ਦੇ ਵਿੱਚ ਮਜ਼ਬੂਤ ਆਰਮੀ ਹੈ, ਸਾਨੂੰ ਸਲੂਟ ਕਰਦੇ ਹਾਂ। ਐਂਟੀ ਡਿਫਿਊਜ਼ ਸਿਸਟਮ ਜਿਹੜਾ ਸਾਡੇ ਕੋਲ ਟੈਕਨੋਲੋਜੀ ਆ, ਉਹਨੂੰ ਅੱਛੀ ਤਰ੍ਹਾਂ ਇਸਤੇਮਾਲ ਇੰਡੀਅਨ ਆਰਮੀ ਕਰਨਾ ਜਾਣਦੀ ਆ ਔਰ ਕੀਤਾ ਹੈ। ਮੈਂ ਸਿਰਫ ਲੋਕਾਂ ਨੂੰ ਜ਼ਿਆਦਾ ਨਾ ਬੋਲਦਿਆਂ ਹੋਏ ਕਹਾਂਗਾ ਕਿ ਇਹ ਸਮਾਂ ਹੈ ਸਹਿਯੋਗ ਦੇਣ ਦਾ। ਆਤੰਕਵਾਦ ਨੂੰ ਅਸੀਂ ਖਤਮ ਕਰਨਾ, ਸਿਰੇ ਤੋਂ ਨਸ਼ਟ ਕਰਨਾ। ਆਪਣੀ ਸਰਕਾਰ ਦਾ, ਅਸੀਂ ਆਪਣੀ ਆਰਮੀ ਦਾ ਡਟ ਕੇ ਸਹਿਯੋਗ ਕਰੀਏ ਔਰ ਜਿੱਥੇ ਵੀ ਜੋ ਵੀ ਸਾਨੂੰ ਹਦਾਇਤਾਂ ਮਿਲਦੀਆਂ ਨੇ, ਐਡਵਾਈਜ਼ਰੀ ਆਉਂਦੀ ਆ, ਔਰ ਤੇ ਬਿਲਕੁਲ ਅਸੀਂ ਸਾਰੇ ਪਹਿਰਾ ਦਈਏ। ਮੈਂ ਇੱਕ ਤੁਹਾਡੇ ਚੈਨਲ ਚੈਨਲ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ।
ਇੰਡੀਆ ਦਾ ਤੇ ਨੰਬਰ ਇਸ ਵੇਲੇ ਉੱਪਰ ਟੌਪ ਤੇ ਜਾ ਰਿਹਾ, Pakistan ਨੂੰ ਪੂਰਾ ਜਵਾਬ ਦੇ ਰਿਹਾ ਹਰ ਤਰ੍ਹਾਂ ਦਾ ਔਰ ਪੂਰੇ ਅਟੈਕ ਕਰ ਰਿਹਾ। ਜਿਹੜਾ ਸਾਡਾ ਫੋਰ ਐਸ ਸਿਸਟਮ ਹੈ, ਬਹੁਤ ਕਾਮਯਾਬ ਹੈ। ਉਹਨੇ ਹੀ ਹਿੰਦੂ- ਇੰਡੀਆ ਨੂੰ ਬਚਾਇਆ ਤੇ ਉਹਦੇ ਉਹਦਾ ਆਤੰਕਵਾਦ ਖਤਮ ਕਰਨ ਬਸ, ਜਿਹੜਾ ਹੱਥ ਸਿਵਲੀਅਨ ਦੇ ਉੱਤੇ ਕੁਝ ਨਾ ਕਰਨ, ਲੇਕਿਨ ਆਤੰਕਵਾਦ ਨੂੰ ਖਤਮ ਕਰਨਾ ਚਾਹੀਦਾ ਹਲੇ ਮੋਦੀ ਨੂੰ।
ਜੋ ਰਾਤੀ Pakistan ਨੇ ਹਰਕਤ ਕੀਤੀ, ਉਹਨੂੰ ਕਿਵੇਂ ਵੇਖਦੇ ਹੋ?
Pakistan ਦੀ ਹਰਕਤ ਜਿਹੜੀ ਕਰਦਾ, ਉਹ ਰਸਤੇ ਹੀ ਤਬਾਹ ਹੋ ਜਾਂਦੀ ਹੈ। ਉਹ ਕਿੱਥੇ ਰਹਿੰਦੀ ਉਹ ਤਬਾਹ, ਉਹਦੇ ਰਸਤੇ ਹੀ ਉਡਾ ਦਿੰਦੇ ਉਹਨੂੰ। ਅਜੇ ਤੱਕ ਤੇ ਕੋਈ ਸਾਡਾ ਨੁਕਸਾਨ ਨਹੀਂ ਹੋਇਆ, ਮਹਾਰਾਜ ਦੀ ਕਿਰਪਾ ਹੀ ਹੈ। ਬਾਕੀ ਅੱਗੋਂ ਚੱਲਣ ਡਿਆ, ਦੇਖੋ ਕੀ ਬਣਦਾ।
ਜੇ ਫਰਦਰ ਆਏਗਾ ਤਾਂ ਜਵਾਬ ਮਿਲੇਗਾ ਜੀ?
ਹਾਂ, ਫਰਦਰ ਆਏਗਾ ਫਿਰ ਨਹੀਂ ਜਵਾਬ ਦੇ ਉਹਨੂੰ ਇੰਡੀਆ ਹੀ ਦੇਗਾ, ਉਹਦੇ ਪੱਲੇ ਤੇ ਹੈ ਹੀ ਕੁਛ ਨਹੀਂ, ਉਹਨੇ ਕੀ ਕਰਨਾ, ਉਹਦੇ ਅੱਗੇ ਮੋਇਆ ਪਿਆ।
ਹਾਲਾਤ ਦੇਖੋ, ਹਾਲਾਤ ਤੇ ਮਾੜੇ ਆ। War is not good for the whole world. ਅਸੀਂ ਚਾਹੁੰਦੇ ਹਾਂ ਕਿ ਵਰਲਡ ਵਿੱਚ, ਦੇਸ਼ ਵਿੱਚ, ਦੁਨੀਆ ਵਿੱਚ ਪੀਸ ਹੋਏ, ਬਟ ਜਦੋਂ ਕੋਈ ਚੜ੍ਹ ਕੇ ਆਏਗਾ ਤੇ ਫਿਰ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ।
ਤੇ ਹੁਣ ਕੀ ਸਮਝਦੇ ਹੋ ਕਿਸ ਤਰ੍ਹਾਂ ਰਾਤੀ ਅ, ਹੋਇਆ?
ਦੇਖੋ, ਇਹ ਅਜੇ ਤੱਕ ਚੱਲੇਗਾ। ਦੇਖੋ, ਆਪਾਂ ਸਾਡੀ ਸਾਨੂੰ ਆਪਣੀ ਡਿਫੈਂਸ ਤੇ ਮਾਣ ਹੈ। ਡਿਫੈਂਸ ਨੇ ਸਾਡਾ ਸਿਰ ਵਰਲਡ ਦੇ ਵਿੱਚ ਬਹੁਤ ਉੱਚਾ ਕਰ ਦਿੱਤਾ ਹੈ। ਜਿਹੜੀਆਂ ਜਿਹੜੀ ਅੱਤਵਾਦੀ ਗਤੀਵਿਧੀਆਂ Pakistan ਵੱਲੋਂ ਹੋ ਰਹੀਆਂ ਸੀ, ਉਹਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੈਗਾ ਸੀ।
ਤੰਗੀ ਕ- ਕਰਦੇ ਸੀ ਸਾਨੂੰ, ਉਗਰਵਾਦੀ ਸਾਨੂੰ ਤੰਗ ਕਰਦੇ ਸਨ, ਉਹਨਾਂ ਦੇ ਠਿਕਾਣੇ ਖਤਮ ਕਰਤੇ।
ਹੂੰ, ਤੇ ਰਾਤੀ ਜੋ Pakistan ਨੂੰ ਅਟੈਕ ਕੀਤਾ ਗਿਆ?
ਬਹੁਤ ਜ਼ਬਰਦਸਤ, ਇੰਡੀਆ ਹੀ ਜਿੱਤ ਹੀ ਜਿੱਤ ਹੈ।
ਇੰਡੀਆ ਡਿਫੈਂਸ ਸਿਸਟਮ ਕਾਫੀ ਸਟਰੋਂਗ ਨਿਕਲਿਆ।
ਅਫੈਂਸਿਵ ਰਿਹਾ, ਉਹ ਡਿਫੈਂਸਿਵ ਸਾਈਡ ਤੇ ਜਾ ਰਹੇ।
ਹੂੰ ਹੂੰ
ਮੈਂ ਰਾਤੀ ਤਿੰਨ ਵਜੇ ਤੱਕ ਨਿਊਜ਼ ਸੁਣੀ ਹੈ, ਆਲਮੋਸਟ ਉਹ ਖਤਮ ਹੀ ਹੈ।
ਕੀ ਸਮਝਦੇ ਹੋ ਕਿ ਇੱਕ ਹਰਕਤਾਂ ਕਿਉਂ ਕਰਦਾ Pakistan?
ਹਰਕਤਾਂ ਐਸੇ ਕਰਕੇ ਕਰਦਾ ਵਾ ਕਿ ਫੋਰਨ ਏਡ ਮਿਲਦੀ ਉਹਨੂੰ ਹਰਕਤਾਂ ਕਰਨ ਵਾਸਤੇ, ਉਹ ਜੋ ਆਪ ਹੀ ਖਾਂਦੇ ਨੇ।
ਹੂੰ
Pakistan ਨੇ ਜੋ ਘਟਨਾ ਕੀਤੀ, ਉਹ ਬੜੀ ਗਲਤ ਕੀਤੀ ਹੈ ਤੇ ਸਾਡੇ ਮੋਦੀ ਜੀ ਜੋ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਸਾਨੂੰ ਇਹੋ ਜਿਹਾ ਪ੍ਰਧਾਨ ਮੰਤਰੀ ਨਹੀਂ ਮਿਲਣਾ ਤੇ ਇਹ ਮ, ਪ੍ਰਧਾਨ ਮੰਤਰੀ ਨੂੰ ਚਾਹੀਦਾ ਹੈ ਹੁਣ ਸਾਰਾ ਇਹਦਾ ਅੱਤਵਾਦੀ ਸਾਰੇ ਖਤਮ ਕਰਨੇ ਚਾਹੀਦੇ। ਉਹ ਖਤਮ ਹੋ ਜਾਣਗੇ ਤੇ ਇਹ ਸਾਰਾ ਖਤਮ ਹੋ ਜਾਏਗਾ ਆਪ ਹੀ। ਤੇ ਉਹਨਾਂ ਦੇ ਮਿਨਿਸਟਰ ਰੋ ਰਹੇ ਨੇ ਸਾਡੀਆਂ ਮਿਜ਼ਾਈਲਾਂ ਦੇਖ ਕੇ ਤੇ ਸਾਡੀਆਂ ਮਿਜ਼ਾਈਲਾਂ ਇੰਨਾ ਦਮ ਹੈ, ਉਹਦੀਆਂ ਮਿਜ਼ਾਈਲਾਂ ਦੇ ਠੁੱਸ ਹੋਈਆਂ ਪਹਿਲਾਂ ਹੀ ਤੇ ਉਹ ਕੁਛ ਨਹੀਂ। ਸਾਡੇ ਜੋ ਸਾਡੇ ਕੋਲ ਐਮੂਨੀਸ਼ਨ ਹੈਗਾ, ਉਹ ਬਹੁਤ ਟਾਪ ਦੇ ਉੱਤੇ ਹੈ ਤੇ ਮੋਦੀ ਜੀ ਨੂੰ ਚਾਹੀਦਾ ਸਾਰੇ ਇਹਦੇ ਟਿਕਾਣੇ ਜਿਹੜੇ ਉਗਰਵਾਦੀਆਂ ਦੇ ਮੁਕਾ ਕੇ ਤੇ ਉਹ ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ। ਇੱਕ ਵਾਰੀ ਸਾਰਾ ਨੇਸਤੋ ਨਾਬੂਦ ਕਰ ਦੇਣ, ਫਿਰ ਹੀ ਉਹ ਠੀਕ ਰਹੇਗਾ ਕੰਮ।
ਦੇਖੋ ਜੀ, ਮਾਹੌਲ ਤੇ ਬਹੁਤ ਜ਼ਿਆਦਾ ਟੈਂਸ ਹੋਇਆ ਪਿਆ ਦੋਨਾਂ ਮੁਲਕਾਂ ਦਾ। ਜਿਹੜੀਆਂ ਸਰਕਾਰਾਂ ਨੇ ਉਹ ਫੈਸਲੇ ਲੈਂਦੀਆਂ ਨੇ, ਲੇਕਿਨ ਬੇਗੁਨਾਹ ਲੋਕ ਮਾਰੇ ਜਾਂਦੇ ਪਏ ਨੇ। ਲੋਕਾਂ 'ਚ ਇੰਨਾ ਕੁ ਅਫਰਾ ਤਫਰੀ ਦਾ ਮਾਹੌਲ ਹੈ, ਲੋਕ ਆਪਣੇ ਘਰ ਛੱਡ ਕੇ ਜਾ ਰਹੇ ਨੇ। ਜਿਹੜੇ ਬਾਰਡਰ 'ਤੇ ਲੋਕ ਬੈਠੇ ਨੇ ਪਿੰਡਾਂ ਵਿੱਚ, ਉਹਨਾਂ ਵਾਸਤੇ ਜ਼ਿਆਦਾ ਮੁਸ਼ਕਲ ਹੈ। ਗੌਰਮੈਂਟ ਕਹਿੰਦੀ ਤੁਸੀਂ ਆਪਣੇ ਆਪ ਨੂੰ ਨਾ ਇੱਥੋਂ ਸ਼ਿਫਟ ਕਰੋ, ਪਰ ਉਹ ਹਾਲਾਤ ਦੇਖ ਕੇ ਆਪਣੇ ਆਪ ਹੀ ਸ਼ਿਫਟ ਕਰੀ ਜਾ ਰਹੇ ਨੇ। ਘਰਾਂ ਦੇ ਵਿੱਚ ਬੱਚੇ ਨੇ, ਲੇਡੀਜ਼ ਹੈ, ਉਹ ਸਾਰੇ ਲੋਕਾਂ ਵਾਸਤੇ ਬਹੁਤ ਮੁਸ਼ਕਲ ਹੋਈ ਹੈ। ਔਰ ਆਮ ਪਬਲਿਕ ਦੇ ਵਾਸਤੇ ਸਭ ਤੋਂ ਵੱਡਾ ਮਸਲਾ ਆ ਜਾਂਦਾ ਸੇਫਟੀ ਤੋਂ ਪਹਿਲਾਂ ਰੋਟੀ, ਵੀ ਉਹਨਾਂ ਦਾ ਕਾਰੋਬਾਰ, ਰੋਟੀ ਉਹ ਉਹਨਾਂ ਕਿਸ ਤਰ੍ਹਾਂ ਚੱਲਣੀ, ਕਿਉਂਕਿ ਗੌਰਮੈਂਟ ਵੱਲੋਂ ਤਾਂ ਕੋਈ ਏਡ ਜਾਂ ਕੋਈ ਐਸੀ ਚੀਜ਼ ਨਹੀਂ ਮਿਲਦੀ।
ਇਹ ਦੋਨਾਂ ਮੁਲਕਾਂ ਨੂੰ ਇਹ ਚੀਜ਼ ਨੂੰ ਸਮਝਣਾ ਚਾਹੀਦਾ ਕਿ ਇਹਦਾ ਬਾਤਚੀਤ ਦੇ ਤਰੀਕੇ ਕੋਈ ਇਹਦਾ ਹੱਲ ਨਿਕਲ ਸਕੇ, ਜਾਂ ਇੰਟਰਨੈਸ਼ਨਲ ਕਮਿਊਨਿਟੀ ਨੂੰ ਚਾਹੀਦਾ ਕਿ ਇਹਦਾ ਕੋਈ ਨਾ ਕੋਈ ਹੱਲ ਵੇ ਆਊਟ ਕੱਢਣ, ਕਿਉਂਕਿ ਜੰਗ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈਗਾ।
ਬਿਲਕੁਲ।
ਜੰਗ ਦੇ ਨਾਲ ਦੋਨਾਂ ਮੁਲਕਾਂ ਦੇ ਵਿੱਚ ਨੁਕਸਾਨ ਹੈ।
ਹੂੰ
ਉਹ ਨੁਕਸਾਨ ਦੀ ਭਰਪਾਈ ਅੱਜ ਵੀ ਨਹੀਂ ਹੋ ਸਕਦੀ ਤੇ ਅੱਜ ਤੋਂ ਪੰਜ ਸਾਲ ਬਾਅਦ ਵੀ ਨਹੀਂ ਹੋ ਸਕਦੀ।
ਹੂੰ
ਬਾਕੀ ਜਿਹੜੇ ਨਿਰਦੋਸ਼ ਲੋਕ ਮਰੇ ਨੇ ਪਹਿਲਗਾਮ, ਲੋਕਾਂ ਨੂੰ ਉਹਨਾਂ ਦੇ ਨਾਲ ਹਮਦਰਦੀ ਹੈ।
ਹੂੰ
ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਲੇਕਿਨ ਉਹ ਇੱਕ ਚੀਜ਼ ਕਰਨ ਦੇ ਨਾਲ ਕਿੰਨੇ ਕੀਤੀ, ਕਿਉਂ ਕੀਤੀ ਹੈ, ਇਹਦੇ ਬਾਰੇ ਕੋਈ ਅਜੇ ਤੱਕ ਨਹੀਂ ਪਤਾ ਲੱਗ ਸਕਦਾ।
ਬੀਤੇ ਦਿਨ ਵੀ ਅਗਰ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਦੇਖਿਆ ਜਾਵੇ ਏਅਰਬੇਸ ਜਿਹੜੀ ਸਟ੍ਰਾਈਕ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਾਫੀ ਜਿਹੜੇ ਲੋਕ ਨੇ ਉਹ ਸਹਿਮ ਚੁੱਕੇ ਨੇ, ਡਰ ਚੁੱਕੇ ਨੇ। ਪਿੰਡਾਂ ਦੇ ਵਿੱਚ ਵੀ ਦੇਖਿਆ ਗਿਆ ਮਿਜ਼ਾਈਲਾਂ ਡਿੱਗੀਆਂ ਨੇ।
ਦੇਖੋ ਜੀ, ਇਹ ਤੇ ਹੁਣ ਇੰਡੀਆ ਦਾ ਡਿਫੈਂਸ ਸਿਸਟਮ ਸਟਰੋਂਗ ਹੈ ਤੇ ਜਿਹਦੇ ਕਰਕੇ ਇੱਕ ਨੁਕਸਾਨ ਤੋਂ ਕਾਫੀ ਇਹਨਾਂ ਦਾ ਬਚਾਅ ਹੋ ਗਿਆ। ਅਦਰਵਾਈਜ਼ ਉਹਨਾਂ ਦੀ ਅਟੈਂਪਟ ਤੇ ਬਹੁਤ ਜ਼ੋਰ ਨਾਲ ਉਹ ਕਰ ਰਹੇ ਨੇ।
ਬਿਲਕੁਲ।
ਜਿਹੜਾ ਕੱਲ੍ਹ ਦੀ ਨਾਈਟ 'ਚ ਉਹਨਾਂ ਨੇ ਲੇਹ ਲਦਾਖ ਤੋਂ ਲੈ ਕੇ ਗੁਜਰਾਤ ਤੱਕ ਸਾਰੇ ਬਾਰਡਰ 'ਤੇ ਉਹਨਾਂ ਨੇ ਅਟੈਕ ਕੀਤੇ ਨੇ, ਤੇ ਉਹਦੇ ਨਾਲ ਜਿਹੜੀ ਬਾਰਡਰ ਤੇ ਹੈਵੀ ਫਾਇਰਿੰਗ, ਹੈਵੀ ਸ਼ੈਲਿੰਗ ਹੋ ਰਹੀ ਹੈ, ਉਹ ਕਾਫੀ ਨੁਕਸਾਨ ਹੋ ਰਿਹਾ, ਜਿਹੜਾ ਕਈ ਚੀਜ਼ਾਂ ਮੀਡੀਆ ਦੇ ਵਿੱਚ ਵੀ ਸਾਹਮਣੇ ਨਹੀਂ ਆ ਰਹੀਆਂ, ਲੇਕਿਨ ਐਕਚੁਅਲ ਗਰਾਊਂਡ ਜ਼ੀਰੋ ਤੇ ਲੈਵਲ ਤੇ ਦੇਖੋਗੇ ਤੇ ਉਹ ਨੁਕਸਾਨ ਬਹੁਤ ਵੱਡੇ ਆ, ਜਿਹੜੇ ਆਮ ਇਨਸਾਨ ਨੂੰ ਨਹੀਂ ਪਤਾ ਲੱਗ ਰਹੇ।
ਬਿਲਕੁਲ। ਬਿਲਕੁਲ। ਹੂੰ ਹੂੰ
ਇਹ ਚੀਜ਼ ਨੂੰ ਜਿਹੜਾ ਹੈ ਤੇ ਬਾਕੀ ਦੇ ਲੋਕਾਂ ਦੀ ਇਹੋ ਹੀ ਹੈ ਕਿ ਪਰਮਾਤਮਾ ਹੀ ਇਹ ਚੀਜ਼ ਦਾ ਕੋਈ ਹੱਲ ਕਰੇ ਤੇ ਕਿਰਪਾ ਬਣਾਈ ਰੱਖਣ, ਜਿਹੜਾ ਇਹ ਦੋਨੋਂ ਮੁਲਕ ਜਿਹੜੇ ਨੇ ਇਸ ਮੁਸ਼ਕਲ ਦੀ ਘੜੀ ਦੇ ਵਿੱਚੋਂ ਆਪਣੇ ਆਪ ਨੂੰ ਕੰਟਰੋਲ ਕਰਨ ਤੇ ਇਹਦੇ ਦਾ ਕੋਈ ਹੱਲ ਕੱਢਣ।
ਹੂੰ
ਬਟ ਉਹ ਪਾਕਿਸਤਾਨ ਆਪਣੀ ਹਰਕਤ ਤੋਂ ਬਾਜ਼ ਨਹੀਂ ਆ ਰਿਹਾ, ਉਗਰਵਾਦ ਦਾ ਅਟੈਕ ਕਰਾਈ ਜਾ ਰਿਹਾ, ਨਜਾਇਜ਼ ਲੋਕਾਂ ਨੂੰ ਮਾਰੀ ਜਾ ਰਿਹਾ।
ਹੂੰ ਹੂੰ
ਇਸ ਕਰਕੇ ਮਜਬੂਰਨ ਇੰਡੀਆ ਗੌਰਮੈਂਟ ਨੂੰ ਇਹ ਕਾਰਵਾਈ ਕਰਨੀ ਪਈ ਹੈ।
ਹੂੰ
ਉਹਦਾ ਉੱਥੋਂ ਦੀ ਸਰਕਾਰ ਨੂੰ ਚਾਹੀਦਾ ਕਿ ਆਪਣਾ ਉਗਰਵਾਦ ਉੱਥੇ ਖਤਮ ਕਰੇ, ਉੱਥੇ ਵੀ ਸ਼ਾਂਤੀ ਮਾਹੌਲ ਹੋਵੇ, ਇੱਥੇ ਵੀ ਸ਼ਾਂਤੀ ਮਾਹੌਲ ਹੋਵੇ।
ਹੂੰ ਹੂੰ
ਲੜਾਈ ਦੇ ਵਿੱਚ ਤੇ ਜੰਗ ਦੇ ਵਿੱਚ ਤੇ ਕੋਈ ਮਸਲਾ ਹੱਲ ਹੁੰਦਾ ਨਹੀਂ ਗਾ।
ਬਿਲਕੁਲ।
ਹੋਰ ਦੱਸੋ।
ਕਿਵੇਂ ਦੇਖਦੇ ਹੋ, ਜਿਵੇਂ ਬੀਤੀ ਰਾਤ ਵੀ ਅ, ਪਾਕਿਸਤਾਨ ਦੇ ਵੱਲੋਂ ਕਈ ਜਿਹੜੇ ਅਟੈਕ ਨੇ ਉਹ ਕੀਤੇ ਗਏ ਨੇ ਭਾਰਤ ਦੇ ਵਿੱਚ ਕਈ ਜਗ੍ਹਾ ਤੇ, ਸਰਹੱਦੀ ਇਲਾਕਿਆਂ ਦੇ ਵਿੱਚ, ਜਿਸ ਦੇ ਨਾਲ ਨੁਕਸਾਨ ਹੋਇਆ ਹੈ, ਔਰ ਦੇਖਿਆ ਜਾਏ ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਬਹੁਤ ਗਲਤ ਹੋਇਆ, ਉਹਨਾਂ ਨੇ ਸਿਵਲੀਅਨ ਦੇ ਉੱਪਰ ਬਹੁਤ ਅਟੈਕ ਕੀਤਾ, ਸੋਲਾਂ ਸਤਾਰਾਂ ਬੰਦੇ ਮਰ ਗਏ ਹੈ।
ਹੂੰ ਹੂੰ
ਆਪਣਾ ਟੀ ਵੀ ਚੈਨਲ ਦੇਖਦੇ ਹਾਂ, ਉਹਨਾਂ ਦੇ ਘਰਾਂ 'ਚ ਕਿਸ ਤਰ੍ਹਾਂ ਉਹ ਗੋਲੀਆਂ ਵੱਜੀਆਂ, ਗੱਡੀਆਂ ਗੋਲੀਆਂ ਵੱਜੀਆਂ, ਗੋਲੀਆਂ ਮਾਰ ਕੇ ਬੱਚੇ, ਚਾਰ ਬੱਚੇ ਮਰ ਗਏ, ਤਿੰਨ ਚਾਰ ਜਨਾਨੀਆਂ ਮਰ ਗਈਆਂ, ਆਦਮੀ ਮਰ ਗਏ।
ਬਿਲਕੁਲ। ਹੂੰ ਹੂੰ
ਉਹ ਸਿਵਲੀਅਨ 'ਤੇ ਅਟੈਕ ਕਰਦੇ ਪਏ, ਬਹੁਤ ਗਲਤ ਕਰਦੇ ਪਏ।
ਹੂੰ
ਲੇਕਿਨ ਇਹ ਬਾਜ਼ ਨਹੀਂ ਆਉਣਗੇ ਤੇ ਫਿਰ ਮਜਬੂਰਨ ਇੰਡੀਆ ਗੌਰਮੈਂਟ ਨੂੰ ਵੀ ਸਿਵਲੀਅਨ 'ਤੇ ਅਟੈਕ ਕਰਨਾ ਪਏਗਾ।
ਹੂੰ
ਫਿਲਹਾਲ ਇਹਨਾਂ ਦਾ ਏਮ ਹੈ ਕਿ ਅਸੀਂ ਉਗਰਵਾਦ ਨੂੰ ਖਤਮ ਕਰਨਾ।
ਹੂੰ
ਉਗਰਵਾਦ ਦੇ ਜਿਹੜੇ ਉਗਰਵਾਦੀ ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਆਣ ਕੇ ਸਾਡੇ ਮੁਲਕ ਜਾਣ ਕੇ ਬੰਦਿਆਂ ਨੂੰ ਮਾਰਿਆ, ਜਿਹੜੇ ਪਹਿਲਗਾਮ ਦੇ ਬੰਦਿਆਂ ਨੂੰ ਮਾਰਿਆ ਆਣ ਕੇ, ਨਿਰਦੋਸ਼ ਬੰਦਿਆਂ ਨੂੰ ਮਾਰਿਆ, ਫਿਲਹਾਲ ਤੇ ਉਹਨਾਂ ਉਹਨਾਂ ਦੇ ਅਟੈਕ ਕਰਨਗੇ।
ਹੂੰ ਹੂੰ ਹੂੰ।
ਜੇ ਪਾਕਿਸਤਾਨ ਗੌਰਮੈਂਟ ਸਾਡੇ ਸਿਵਲੀਅਨ 'ਤੇ ਅਟੈਕ ਕਰੇਗੀ ਤੇ ਮਜਬੂਰਨ ਉਹਨਾਂ ਨੂੰ ਵੀ ਐਕਸ਼ਨ ਲੈਣਾ ਪਏਗਾ।